ਹੈਲੋ ਬਾਈ ਯਾਰ, ਤੈਨੂੰ ਮੈਂ ਫੋਨ ਕਦੋਂ ਦਿੱਤਾ, ਤੂੰ ਐਂ ਦੱਸ।
ਬਿੱਲੇ, ਮੈਨੂੰ ਨਹੀਂ ਪਤਾ ਵੀਰੇ, ਉੱਤੇ ਤੂੰ ਰਾਤ ਨੂੰ ਫੋਨ ਦਿੱਤਾ।
ਕਦੋਂ ਦਿੱਤਾ ਤੂੰ ਐਂ ਵੀ ਦੱਸ ਦੇ ਮੈਨੂੰ, ਦਿਨ ਗਿਣਾ ਦੇ ਯਾਰ, ਮੈਂ ਯਾਰ ਸੱਚ ਮੰਨ ਲੂੰਗਾ।
ਜਿੱਤੇ ਵੀਰੇ ਇਹਨਾਂ ਦਾ ਫੰਕਸ਼ਨ ਲਾ ਕੇ ਆਂਦਾ ਆਪਾਂ।
ਕਿੱਦੇ, ਦੱਸ ਵੀ।
ਜਿੱਦੇ ਇਹਨਾਂ ਦਾ ਫੰਕਸ਼ਨ ਲਾਇਆ ਆਪਾਂ ਇੱਥੇ ਸ਼ਾਮ ਨੂੰ, ਜਿੱਦੇ ਮੈਂ ਤੁਰਿਆ ਆਉਂਦਾ ਸੀ, ਮੈਨੂੰ ਮੁੰਡਾ ਲੈਣ ਆਇਆ ਸੀ। ਕਿਹੜਾ ਪਿੰਡ ਸੀ? ਮੈਂ ਤਾਂ ਪਿੰਡ ਵੀ ਨਹੀਂ ਜਾਣਦਾ ਉਹ।
ਦੱਸ।
ਜਿੱਦੇ ਆਪਾਂ ਇੱਥੇ ਮੈਨੂੰ ਪੱਖੋਕੇ ਚ ਕਹਿੰਦਾ ਨਾਲ ਪਿੰਡ ਵਿਆਹ ਲਾਇਆ।
ਮੱਲੀਆਂ ਹੈ?
ਹਾਂ, ਮੱਲੀਆਂ।
ਮੱਲੀਆਂ ਦਾ ਕਦੋਂ ਫੜਾਇਆ ਤੈਨੂੰ ਫੋਨ ਮੈਂ, ਦੱਸ।
ਯਾਰ ਕਿਉਂ ਯਾਰ ਬਿੱਲੇ ਮੇਰਾ ਦਿਮਾਗ ਖਰਾਬ ਕਰੀ ਜਾਂਦਾ ਯਾਰ ਤੂੰ ਬਾਈ ਬਣ ਕੇ। ਜੇ ਤੂੰ ਪੈਸੇ ਆ ਕੋਈ ਚੱਕਰ ਨਹੀਂ, ਤੂੰ ਕਿਉਂ ਉਹ ਕਰਦਾ? ਤੂੰ ਕਹ ਬਾਈ ਕਰਿਆ ਯਾਰ, ਮੈਂ ਗੱਲ ਖਤਮ ਆ ਕਿ ਮੈਂ ਵੇਚਿਆ।
ਇੱਕ ਮਿੰਟ, ਇੱਕ ਮਿੰਟ, ਮੈਨੂੰ ਬਾਈ ਪੈਸਿਆਂ ਦੀ ਕੋਈ ਲੋੜ ਨਹੀਂ, ਠੀਕ ਆ ਨਾ? ਆਪਾਂ ਕੋਈ ਪੈਸਾ, ਤੈਨੂੰ ਫੋਨ ਮੈਂ ਦਿੱਤਾ ਹੀ ਨਹੀਂ ਯਾਰ। ਮੈਂ ਤਾਂ ਆਪਾਂ ਨੂੰ ਤਾਂ ਕੈਮਰੇ ਦੀ ਕਸਮ ਯਾਰ, ਬਸ।
ਯਾਰ ਕੈਮਰੇ ਦੀ ਮੈਂ ਕਸਮ ਖਾ ਲੈਣ ਵਾਲਾ, ਮੇਰੇ ਹੱਥ 'ਚ ਕੈਮਰਾ।
ਫਿਰ ਬਾਬਾ ਉਹੀ ਆਪਣਾ ਯਾਰ, ਤੈਨੂੰ ਦੱਸਿਆ ਨਾ ਵੀ ਆਪਣਾ।
2500 ਮੇਰਾ ਉੱਤੇ ਲਾ ਗਿਆ ਭੈਣ ਚੋਦ।
ਤੂੰ ਮੈਨੂੰ ਪੈਸੇ ਕਦੋਂ ਦਿੱਤੇ, ਤੂੰ ਐਂ ਦੱਸ ਯਾਰ, ਤੂੰ ਪਹਿਲਾਂ ਦੱਸ ਫੋਨ ਦੇ।
ਯਾਰ ਪੈਸੇ ਤੈਨੂੰ ਉੱਥੇ ਹੀ ਦਿੱਤੇ ਆ ਮੈਂ ਰਾਤ ਨੂੰ।
ਉਹ ਭੈਣ ਯਾਰ ਬਾਈ, ਤੇਰੇ ਤਾਂ ਬੜਾ ਵੱਡਾ ਗੱਪ ਮਾਰੀ ਜਾਂਦਾ ਤੂੰ।
ਯਾਰ ਗੱਪ ਲੈ ਦੱਸ ਹੈ, ਮੈਂ ਧੌਣ ਲਹਾ ਦੂੰ।
ਮੈਂ ਕਿਹਾ ਯਾਰ ਆਪਾਂ ਨੂੰ ਯਾਰ ਜਿੱਥੇ ਮਰਜ਼ੀ ਯਾਰ ਮੱਥਾ ਟਿਕਾ ਦੇ ਯਾਰ, ਠੀਕ ਆ, ਆਪਾਂ ਮੰਨ ਲਾਂਗੇ।
ਹਾਂ, ਮੰਨ ਲਾਂਗੇ ਤਾਂ ਹੈ ਹੀ, ਮੰਨਣਾ ਤਾਂ ਪੈਣਾ ਹੀ ਆ।
ਹਾਂ, ਤੇ ਮੇਰੀ ਗੱਲ ਸੁਣ ਲੈ, ਜੇ ਮੇਰੇ ਤੇ ਕੋਈ ਹੋ ਗਿਆ ਨਾ ਬਾਬਾ, ਪੱਕੀ ਗੱਲ ਆ, ਤੂੰ ਨਹੀਂ ਰਹਿਣਾ।
ਲੈ ਮੈਂ ਮਾਰ ਨੂੰ ਮਾਰਦੀ ਮੈਨੂੰ ਤੂੰ ਆ ਜੀ, ਕੋਈ ਗੱਲ ਨਹੀਂ।
ਬਾਬਾ ਪੱਕੀ ਗੱਲ ਆ ਫਿਰ ਲੈ।
ਹੋ ਹੂ ਤਾਂ ਵੱਖਰੀ ਗੱਲ ਆ, ਤੂੰ ਮੈਨੂੰ ਮਰਵਾ ਦੀ, ਕੋਈ ਚੱਕਰ ਨਹੀਂ, ਮੈਂ ਕਿਹੜਾ ਉਹ ਕਰਦਾ।
ਮਾਰਨ ਦੀ ਤਾਂ ਗੱਲ ਦੂਰ ਦੀ ਛੱਡ, ਤੇਰਾ ਮੈਂ ਇੰਜਣ ਹੀ ਕਰ ਦੂੰ ਹੀ।
ਅੱਛਾ।
ਹਾਂ।
ਚੱਲ ਕੋਈ ਨਹੀਂ, ਤੇਰੀ ਮੈਂ ਬੋਲੀ ਚੱਲ।
ਬਾਈ ਯਾਰ ਤੂੰ ਮੇਰੀ ਗੱਲ, ਤੂੰ ਐਂ ਦੱਸ, ਤੂੰ ਮੈਨੂੰ ਇੱਕ ਦਿਨ ਵੀ ਯਾਦ ਕਰਾ ਦੇ ਯਾਰ, ਤੂੰ ਯਾਰ ਮੈਨੂੰ ਜਿੱਦੇ ਮੈਨੂੰ
ਬੋਲੀ ਚੱਲ ਪੁੱਤ, ਬੋਲੀ ਚੱਲ, ਕੋਈ ਗੱਲ ਨਹੀਂ, ਬੋਲੀ ਚੱਲ।
ਤੂੰ ਮੈਨੂੰ, ਮੈਂ ਤੈਨੂੰ ਫੋਨ ਕਦੋਂ ਦਿੱਤਾ, ਤੂੰ ਉਹ ਦੱਸ ਪਹਿਲਾਂ।
ਤੈਨੂੰ ਮੈਂ 10 ਵਾਰੀ ਦੱਸਤਾ ਵੀ ਜਿੱਦੇ ਆਪਾਂ ਉੱਥੇ ਵਿਆਹ ਲਾਇਆ, ਉਦੋਂ ਤੈਨੂੰ ਮੈਂ ਸ਼ਾਮ ਰਾਤ ਨੂੰ ਫੋਨ ਫੜੇ ਤੇ ਫਿਰ ਘਰੇ ਛੱਡ ਛੜਾ ਕੇ ਆਇਆ।
ਨਾ ਨਾ ਖੜ ਜਾ ਇੱਕ ਮਿੰਟ, ਫਿਰ ਤੂੰ ਆਹੀ ਗੱਲ ਆ ਨਾ?
ਹਾਂ।
ਹਨਾ, ਮੈਂ ਆਵਦੀ ਮੰਮੀ ਡੈਡੀ ਨੂੰ ਲਿਆਉਂਗਾ, ਠੀਕ ਆ?
ਕਿੱਥੇ ਲਿਆਏਗਾ ਤੂੰ?
ਮਿੰਟ ਖੜ ਜਾ, ਮੈਂ ਮੰਮੀ ਡੈਡੀ ਨੂੰ ਤੇਰੇ ਕੋਲ ਲਿਆਉਂਗਾ ਯਾਰ, ਠੀਕ ਆ? ਹੈਂ?
ਅੱਛਾ।
ਤੇ ਮੈਂ ਆਵਦੀ ਮੰਮੀ ਡੈਡੀ ਤੋਂ ਪੁੱਛਾ ਦੂੰਗਾ ਵੀ ਮੇਰੇ ਕੋਲ ਵੀਵੋ ਦਾ ਫੋਨ ਘਰੇ ਹੈਗਾ ਸੀ ਕਿ ਨਹੀਂ, ਠੀਕ ਆ?
ਯਾਰ ਮੈਨੂੰ ਨਹੀਂ ਪਤਾ।
ਜੇ ਮੇਰੀ ਮੰਮੀ ਨੇ ਕਹਿਤਾ, ਮੇਰੀ ਮੰਮੀ ਤੇ ਡੈਡੀ ਨੇ ਕਹਿਤਾ ਵੀ ਹੈ ਨਹੀਂ ਸੀਗਾ, ਤੇ ਫਿਰ ਬਾਬਾ ਤੂੰ ਨਹੀਂ ਬਚਦਾ।
ਮੈਨੂੰ ਨਹੀਂ ਪਤਾ ਬਿੱਲੇ। ਬਸ ਕੋਈ ਗੱਲ ਨੀ।
ਬਸ ਕੋਈ ਗੱਲ ਨਹੀਂ ਕਹਿੰਦਾ ਤੈਨੂੰ ਮੈਂ, ਇੱਕ ਗੱਲ ਤੈਨੂੰ।